ਤਾੜੀ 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 ਤਾੜੀ, ਭੱਜ ਗਈ, ਭੱਜ ਗਈ, ਭੱਜ ਗਈ।
ਪੈਂਦੀ ਰੇਡ ਇੱਕ ਪਾਸੇ ਕਵਲੀ ਤੇ ਦੀਪ, ਕਵਲੀ ਦੀਪ ਦੀਪ ਨੰਬਰ ਜਾਫੀ ਦੇ ਖਾਤੇ ਵਿੱਚ ਜੁੜਦਾ ਹੋਇਆ ਹੈ। ਨੰਬਰ ਜਾਫੀ ਹੈ ਹਰਪ੍ਰੀਤ ਲਾਉਣਾ ਕਬੱਡੀ।
ਰਾਜਨ ਵੀਰ ਉਹਨਾਂ ਦਾ ਰਾਜਨ ਕੈਨੇਡਾ ਸਾਹਮਣੇ ਚੱਲਿਆ। ਤਾੜੀਆਂ ਮਾਰਦੀ ਹੈ ਪਹਿਲੀ ਕਬੱਡੀ ਆ ਪੰਜ ਸੌ ਦੀ ਪੈ ਗਈ ਹੈ।
ਲਾ ਸੁਖਮਨ ਸੁਖਮਨ ਕੋਈ ਆਖਦਾ, ਕੋਈ ਸ਼ੇਰ ਆਖਦਾ ਵੀਰੇ ਕੋਟੀ ਆ।
ਆ ਪੰਜ ਸੌ।
ਪਹਿਲੀ ਰੇਡ ਉੱਪਰ ਗੋਪੀ ਫੋਰ ਰਾਜੇ ਤੋਂ ਪਹਿਲੀ ਰੇਡ, ਨੰਬਰ ਰੇਡ ਟਿੱਬੀ ਵਾਲੇ ਦੀ ਸਿਰੇ ਦੀ ਖੇਡ। ਸ਼ੇਰਿਆ ਭੱਜਿਆ ਪਹਿਲੀ ਰੇਡ ਤੇ ਜੱਫਾ। ਆਓ ਚੋਟੀ ਦਾ, ਚੋਟੀ ਦਾ, ਚੋਟੀ ਦਾ, ਚੋਟੀ ਦਾ, ਚੋਟੀ ਦਾ।
ਕਬੱਡੀ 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 ਕਬੱਡੀ। ਮਾਝੇ ਵਾਲੇ ਤਾੜੀਆਂ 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 ਤਾੜੀਆਂ, ਉਹ ਤਾੜੀਆਂ।
ਆ ਇੱਕ ਹਜ਼ਾਰ ਉਹ ਮਾਝੇ ਵਾਲੇ ਕੌਣ ਆਇਆ ਇੱਕ ਵਾਰੀ? ਦੀਪ ਆਇਆ, ਦੀਪ ਗੋਪੀ ਨਾਲ ਸੱਤੋ ਨਾਲ ਵੇਖਣਾ ਕਵਲੀ ਜਲਾਲਪੁਰੀਆ ਹਰਮਾਨ। ਪਹਿਲੀ ਰੇਡ ਤੇ ਉਂਗਲ ਖੜੀ ਕਰਕੇ ਮੁੰਡਾ ਫੈਸਲੇ ਕਰਦਾ ਕਿ ਨੰਬਰ ਜਿਹੜਾ ਹੈ ਰੇਡਰ ਨੇ ਆਪਣੀ ਟੀਮ। ਜੇ ਪਹਿਲੀਆਂ ਦੋ ਰੇਡਾਂ ਦਾ ਸਵਾਦ ਆਇਆ।
ਚੌੜਾ ਮੇਲਾ ਰਾਮਪੁਰ ਝੀਤਿਆਂ ਦੇ ਜਗਰੂਪ ਜੁੱਗੇ ਤੇ ਨਾਲ ਮਨੂ ਕਦਰ, ਭਰਾਵਾਂ ਦਾ ਬਹੁਤ ਵੱਡਾ ਧੰਨਵਾਦ। ਏ ਕਬੱਡੀ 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 ਕਬੱਡੀ, ਸੱਜਣ ਵਾਲੀਆਂ ਪੈਂਦਾ, ਸੱਜਣ ਵਾਲੀਆਂ ਪੈਂਦਾ। ਏ ਬੱਲੇ ਬੱਲੇ ਹੋ ਗਿਆ ਤੇ ਪੁਆਇੰਟ ਰੇਡਰ ਦੇ।
ਆ ਜੋੜਾ ਘਾਸ ਵਾਲਾ ਕਬੱਡੀ ਪਾਉਣ ਦੀ ਵਾਅਦਾ ਹੋਇਆ ਹੈ। ਗਰੀਬੀ ਵੀ ਅੱਤ ਦੀ ਵੇਖੀ, ਫਿਰ ਮਿਹਨਤ ਕੀਤੀ, ਇੱਕ ਮਿਸਾਲ ਬਣ ਗਿਆ। ਇਹ ਵੀ ਸੰਦੀਪ ਗਰੀਬੀ ਦੀ ਨਿਮਰ ਜੀ ਉਹਦੇ ਮਿਹਨਤ ਅੱਗੇ ਕੋਈ ਤਗੜਾ ਨਹੀਂ ਹੋ ਸਕਦਾ ਹੈ। ਲਾ ਮਿਹਨਤ ਕੀਤੀ ਹੋਵੇ ਤੇ ਗਰੀਬੀ ਧੱਕੇ ਮਾਰ ਕੇ ਬਾਹਰ ਕੀਤੀ ਜਾ ਸਕਦੀ ਹੈ। ਸੱਤੂ ਸ਼ੇਰਪੁਰ ਦੋਨੇ ਵਾਲਾ ਹੈ, ਨਾਲ ਗੋਪੀ ਹਿਮਾਲਿਆ ਪਰਬਤ, ਕਵਲੀ ਜਲਾਲਪੁਰੀਆ ਹਰਮਾਨ। ਕਬੱਡੀ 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 ਕਬੱਡੀ। ਵਾਰਸ ਡਾਢੇ ਦੇ ਹੱਥ ਹੁੰਦੀਆਂ ਲੋਕੋ ਜਿੱਤਾਂ ਤੇ ਹਾਰਾਂ, ਕਿ ਜਿਹਦਾ ਜਸ਼ਨ ਮਨਾ ਰਹੀਏ, ਨਾ ਹਾਰੋਂ ਡਰੀਏ, ਮੰਦੇ ਬੋਲਾਂ ਬੋਲੀਏ, ਕਰਤਾਰੋਂ ਡਰੀਏ। ਬੇਨਤੀ ਹੈ ਜੀ, ਬਾਹਰੋਂ ਸੀਟੀ ਨਾ ਮਾਰੇ, ਧੰਨਵਾਦ ਹੋਵੇਗਾ। ਲਓ ਕਵਲ ਨੇ ਕਬੱਡੀ ਪਾਈ ਹੈ, ਦੂਜੇ ਪਾਸੇ ਵੇਖਦਾ ਪਾਉ ਆਹ ਕਰਦਾ ਕੋਸ਼ਿਸ਼ਾਂ ਤੇ ਸਾਹਿਬ ਦੀ ਧਰਤੀ ਹੈ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਪਾਵਨ ਤੇ ਪਵਿੱਤਰ ਧਰਤੀ ਹੈ। ਸੱਚਖੰਡ ਵਾਸੀ ਸਤਵਾਂ ਪੁਰਸ਼ ਬਾਬਾ ਪਾਲਾ ਸਿੰਘ ਜੀ ਗਵਾ ਵਰਗਾ ਆਸ਼ੀਰਵਾਦ ਹੈ। ਗੋਪੀ ਹੈ ਰੋਤਾ ਜਾਂ ਕਹਦੇ ਸੱਤੂ ਨੂੰ, ਜਾਂ ਕਹਦੇ ਹਰਮਨ ਨੂੰ, ਜਾਂ ਫਿਰ ਕਵਲੀ। ਲਾ ਪੈਂਦੀ ਚਾਰ ਜਾਫੀਆਂ ਦੇ ਉੱਪਰ ਆਏ ਕਵਲੀ ਡੇਰੇ ਵਾਲਾ, ਡੇਰੇ ਵਾਲਾ ਤੇ ਸਾਹਮਣੇ ਸਾਜਣ ਕਿ ਔਖੇ ਰੋਕਣੇ ਤੂਫਾਨ ਪਾਣੀ ਨੇਰੀਆਂ, ਔਖੇ ਰੋਕਣੇ ਖਿਡਾਰੀ ਸਾਨਾ ਵਰਗੇ, ਕੁਝ ਔਖਾ ਨਹੀਂ ਪ੍ਰੀਤ ਭੁੱਟੇ ਵਾਲਿਆ। ਬੰਦਾ ਚਾਹੇ ਤਾਂ ਹਲਾਕੇ ਜਾ ਕੇ ਧਰ ਦੇ, ਬੰਦਾ ਚਾਹੇ ਤਾਂ ਹਲਾਕੇ ਜਾ ਕੇ ਧਰ ਦੇ। ਲੈ ਵੀ ਮੰਨ ਕਦੇ ਪ੍ਰਸਿੱਧ ਕਠਿਆਣੇ ਵਾਲਾ ਬੱਲਾ, ਪਰ ਫੋਰ ਦਾ ਜੇਤੂ ਮੈਂ ਇਹਦਾ ਦੂਜਾ ਜੱਫਾ ਲਾ ਰਿਹਾ। ਕਿੰਨੇ ਪਾਣੀ ਨਾਲ ਹੀ ਰਮਨ
ਉਧਰ ਰਿੰਕੂ ਦਬੁਰਜੀ ਅਮਰੀਕਾ ਦਾ ਭਰਾ ਕਹਿੰਦਾ ਵੀ ਦੋਨਾਂ ਪਾਸੇ ਪਹਿਲੇ ਹਾਫ 'ਚ ਜਿੰਨੇ ਜੱਫੇ ਲੱਗਣਗੇ ਉਹਨੇ ਪੰਜ ਪੰਜ ਸੌ ਦਿੱਤੇ ਜਾਣਗੇ। ਰਿੰਕੂ ਸਾਡਾ ਭਰਾ ਕਹਿੰਦਾ ਜਿੰਨੇ ਜੱਫੇ ਉਹਨੇ ਪੰਜ ਪੰਜ ਸੌ। ਕਾਬਲ ਸਿੰਘ ਜੀ ਸਰਪੰਚ ਹੋਇਆ ਧੰਨਵਾਦ। ਘੋੜਾ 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 ਘੋੜਾ।
ਲਾ ਰਿੰਕੂ ਦਬੁਰਜੀ ਅਮਰੀਕਾ ਵਾਲਾ ਵੀਰ ਆਖ ਰਿਹਾ, ਯੂ ਐਸ ਏ ਵਾਲਾ ਵੱਡਾ ਵੀਰ ਹੈ ਰਿੰਕੂ ਦਬੁਰਜੀ, ਉਹਨਾਂ ਦਾ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਰਿਹਾ। ਚਾਰ ਜਾਫੀ ਨੇ ਕਠਿਆਣੇ ਵਾਲਾ ਹੈ, ਨਾਲ ਬਾਊ ਤਿਆਰ ਹੈ, ਨਾਲ ਵੇਖ ਰਿਹਾ ਸਾਹਮਣੇ ਸੁਰਸੀਆਂ ਕਾਸ਼ ਤੇ ਲੈ ਵੀ ਮੁੰਡਿਆ ਗੋਪੀ ਲੱਗ ਗਿਆ ਟੁੱਟ ਕੇ, ਪਾ ਦੇ ਫਿਰ ਸਿਰ ਤੇ ਟੋਪੀ। ਹੁਣ ਵੇਖਣਾ ਚਾਰ ਜਾਫੀਆਂ ਵਿੱਚੋਂ ਕੌਣ ਕਠਿਆਣੇ ਵਾਲਾ ਬੱਲਾ ਕਰਦਾ ਕਮਾਲ, ਲੱਗਦਾ ਜ਼ੋਰ, ਬੱਲੇ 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 ਬੱਲੇ, ਕਬੱਡੀ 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 ਭਾਈ।
ਉਧਰ ਬਲਾਕ ਪ੍ਰਧਾਨ ਹੈ ਗੁਰਪ੍ਰੀਤ ਗੋਰਾ ਤੇ ਨਾਲ ਜਗਰੂਪ ਜੁਕੇ ਵਾਲੇ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ। ਧੰਨਵਾਦ ਭਰਾਵਾਂ ਦਾ। ਏ ਕੌਲੀ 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 ਕੌਲੀ, ਬੱਲੇ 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 ਬੱਲੇ, ਤੇਰੇ ਬਾਬੇ ਨਾਨਕ ਵਾਲਾ, ਤੇਰੇ ਬਾਬੇ ਨਾਨਕ ਵਾਲਾ। ਵੇਖੋ ਅਮਰੀਕਾ ਜੀ ਪੈਦਾ ਕਰ ਦੋ। ਮਾਇਆ ਨਹੀਂ ਪੁੱਜਦੀ ਹੋਈ, ਇਹ ਮਾਇਆ ਨਾਲ ਦੀ ਨਾਲ ਭਰਾਵਾਂ ਨੇ ਫੜੀ ਜਾਣੀ ਆ।
ਲਾ ਰੇਲ ਸ਼ੇਰੇ ਨੇ ਭਾਈ ਹੈ ਮੀਰੇ ਕੋਟੀ ਹੈ, ਯੋਧਿਆਂ ਦੇ ਪਿੰਡ ਦਾ ਕਬੱਡੀ ਭਾ ਰਿਹਾ ਹੈ। ਟਿੱਬੀ ਵਾਲਾ ਕਾਸ਼ ਨਾਲ ਤਿਆਰ ਹੈ ਬਾਊ ਵਰਗੇ, ਨਾਲ ਕਠਿਆਲੇ ਵਾਲਾ ਪਰਸਰ ਸਿੰਘ ਹੈ ਕਾਸ਼। ਆਓ ਕਰਦਾ ਕੋਸ਼ਿਸ਼ ਰਿੰਕੂ ਦਬੁਰਜੀ ਯੂ ਐਸ ਏ ਤੋਂ ਵੱਡਾ ਵੀਰ। ਮਾਝੇ ਵਾਲੇ ਕੌਣ ਆ ਗਿਆ? ਦੀਪ ਆ ਗਿਆ, ਦੀਪ। ਹੁਣ ਗੋਪੀ ਤਿਆਰ, ਦੀਪ ਆਇਆ ਤੇ ਗਿਆ। ਦੀਪ ਨੇ ਸਰਾ ਕਰਵਾਇਆ ਕਦੇ ਆਸਟ੍ਰੇਲੀਆ ਕਦੇ ਕੈਨੇਡਾ, ਮੁੰਡੇ ਰਾਮਪੁਰ ਜੀਤਿਆ ਨਚਾਇਆ।
ਉਧਰ ਉਹ ਮੇਰੇ ਤਿੰਨ ਜੱਫੇ ਅਮਰੀਕਾ ਦੇ ਸੌ ਡਾਲਰਾਂ ਦੇ ਹੋਣਗੇ। ਲੈਪੀ ਗੋਪੀ ਅੱਜ ਗੱਲ ਡਾਲਰਾਂ ਤੇ ਪੁੱਜ ਗਈ ਹੈ, ਅਮਰੀਕਾ ਵਾਲੇ ਡਾਲਰਾਂ ਤੇ ਪੁੱਜ ਗਈ ਹੈ। ਲਾ ਕਬੱਡੀ ਕਬੱਡੀ ਤੇ ਪੈਂਦਾ ਉਹਦੇ ਵੀ
ਲਾ ਜੋਧਾ ਕਬੱਡੀ ਪਾ ਰਿਹਾ, ਸਰੀਰ ਦੇ ਕੇ ਭੁੱਖ ਵੀ ਨਹੀਂ ਪੂਰੀ ਲੱਗਦਾ ਇਹਨੇ ਚੁੰਗੀ ਹੋ ਗਈ ਬੀਲੀ। ਐਨ ਵੇਖਣਾ ਪੈਂਦੀ ਰੇਡ ਗੋਪੀ ਹੈ। ਆ ਆ ਮੇਲਾ ਨੱਚਣਾ, ਟਿੱਬੀ ਵਾਲਾ ਤਿਆਰ ਹੈ, ਨਾਲ ਕਾਚ ਸਿਰ ਸਿੰਘਿਆ, ਹਰ ਜੱਫੇ ਤੇ ਵੱਡਾ ਮਾਨ ਸਤਿਕਾਰ ਰਿੰਕੂ ਦਬੁਰਜੀ ਜੋ ਐਸੇ ਵਾਲਾ ਵੀਰ ਆਖ ਰਿਹਾ ਹੈ, ਪਾਈ ਪਾਸੋਂ ਦਾ ਆਵੇਗਾ। ਲਾ ਪੈਂਦੀ ਰੇਡ ਚਾਰ ਜਾਫੀਆਂ ਵਿੱਚੋਂ ਕੌਣ? ਸੁਰਸੀਆਂ ਕਾਸ਼, ਵੱਜ ਗਈ ਕੈਂਚੀ, ਕਮਲ ਨੰਬਰ ਦਾ
ਸਾਜਨ ਆਸਟ੍ਰੇਲੀਆ ਐਲਾਨ ਕਰਾਉਂਦੇ ਆ ਵੀ ਗੋਪੀ ਦੇ ਤਿੰਨ ਜੱਫੇ ਇੱਕੀ ਸੌ ਤੇ ਦਬੁਰਜੀ ਵਾਲੋ ਦੀਪ ਦੀਆਂ ਤਿੰਨ ਕਬੱਡੀਆਂ ਇੱਕੀ ਸੌ ਦੀਆਂ ਇਹ ਮਾਰ ਜਾਂਦੇ ਆ। ਲਾ ਕਬੱਡੀ ਕਬੱਡੀ ਹੁੰਦੀ ਹੋਈ, ਇੱਕ ਮਿੰਟ ਲੈਣਾ ਲਾ ਕਬੱਡੀ ਸਾਜਣ ਇੱਕ ਗੋਪੀ ਗੋਪੀ ਗੋਪੀ, ਪਰ ਬਾਬੇ ਬਕਾਲੇ ਵਾਲਾ।
ਅਗਲੀ ਕਬੱਡੀ ਪਾਉਣ ਲਈ ਖਿਡਾਰੀ ਫਿਰ ਅੱਗੇ ਨੂੰ ਵੱਧ ਚੁੱਕੇ ਆ। ਚਾਰ ਜਾਂ ਫੇਣੇ ਕਿਹੜੇ ਪੜੀ ਪੈਂਦੇ ਜਦੋਂ ਪੇਚੇ ਸੋਹਣੇ, ਦੋ ਦੇ ਦਿਨਾਂ ਦੇ ਭੁਲੇਖੇ ਸੋਹਣੇ, ਅਗਲਾ ਵੀ ਕੀਆਂ ਤੇ ਇਕੱਤੀ ਮੋੜਦਾ। ਰਾਜੇ ਖੇਲੇ ਦਬਕਾ ਬਗਾਨੇ ਪੁੱਤਰਾ ਬਾਈ ਦਾ
ਕਬੱਡੀ ਰੰਦੀਪੁਰੀਆ ਇੱਕ ਹਜ਼ਾਰ ਡਾਲਰ ਲੱਗਿਆ ਹੈ, ਇੱਕ ਸੌ ਡਾਲਰ ਲੱਗਿਆ ਆਇਆ ਸਾਰੇ ਇੱਕ ਅਮਰੀਕਾ ਦੇ ਵੱਲੋਂ। ਲਾ ਪਰ ਇੱਧਰ ਇੱਧਰ ਖੇਡ ਦੇ ਮੈਦਾਨ ਦੇ ਵਿੱਚ ਸੱਤੂ ਸ਼ੇਰਪੁਰ ਦੋਨੇ ਵਾਲਾ, ਪਰ ਘੋੜਾ ਘੋੜਾ ਕਰਦਾ ਕਮਾਲ। ਫਿਰ ਤਿਆਰ ਹੈ ਖੇਡ ਦੇ ਮੈਦਾਨ ਦੇ ਵਿੱਚ ਦੇਖਦੇ ਆ ਹੁਸਨਪ੍ਰੀਤ ਆਸਟ੍ਰੇਲੀਆ, ਹਰਮਨ ਨਿਊਜ਼ੀਲੈਂਡ, ਸਾਜਨ ਹੋਣਾ ਦਾ ਰਾਜਨ ਕੈਨੇਡਾ, ਸਾਜਨ ਆਸਟ੍ਰੇਲੀਆ। ਭਰਾਵਾਂ ਦਾ ਬਹੁਤ ਵੱਡਾ ਧੰਨਵਾਦ। ਕਬੱਡੀ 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 ਜੱਗ ਦੇਖਦਾ, ਕਬੱਡੀ ਕਬੱਡੀ ਹੋ ਰਹੀ ਹੈ। ਇੱਧਰਲੇ ਪਾਸੇ ਗੋਪੀ ਜਠੌਰ, ਗੋਪੀ ਜਠੌਰ ਪਰ ਨਵਾਂ ਮੁੰਡਾ ਤਾੜੀਆਂ ਮਾਰਦਾ। ਰਾਜੂ ਕਰ ਗੱਲ।
ਵਾਹ ਅਮਰ ਝਨੇਰ ਨੇ ਕਬੱਡੀ ਪਾਈ ਹੈ, ਰਾਤਾਂ ਵੇਖਦਾ ਕਹਿੰਦਾ ਹੈ ਗੋਪੀ ਝਾਕਦਾ ਕਹਿੰਦਾ ਕਹਿੰਦਾ ਮੇਲਾ ਸਿਰੇ ਦਾ ਏ। ਸਰਾ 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 ਟੱਕਰ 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 ਗੋਪੀ ਸਰਾ ਕਰਵਾ ਗਿਆ ਮੇਲਾ ਨਜ਼ਾਰ ਮਾਝਾ
ਆ ਸਵਾਦ ਹੈ ਰੰਦੀਪੁਰੀਆ ਗੋਪੀ, ਅੱਜ ਸਵਾਦ ਹੈ। ਆ ਵੀਰਾ ਕੋਟੀਆ ਸ਼ੇਰਾ ਕਬੱਡੀ ਪਾ ਰਿਹਾ ਹੈ। ਦੇਖੋ ਅਮਰੀਕਾ ਦੇ ਵੱਲੋਂ ਤਿੰਨਾਂ ਜੱਫੇ ਦੇ ਉੱਪਰ ਸੌ ਡਾਲਰ ਹੈ, ਪਰ ਕਠਿਆਲੇ ਦਾ ਬੱਲਾ ਸ਼ੇਰਾ ਸ਼ੇਰਾ ਉਹ ਕਰਦਾ ਕਮਾਲ। ਇੱਕੀ ਸੌ
ਦੀਪਾ ਕਬੱਡੀ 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 ਕਬੱਡੀ
ਹੋ ਗਿਆ। ਹਾਰੀ ਆਸਟ੍ਰੇਲੀਆ, ਕਮਲ ਆਸਟ੍ਰੇਲੀਆ, ਉਹ ਭਰਾ ਵੀ ਲਾਈਵ ਜੁੜੇ ਹੋਏ ਆ। ਲਾ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਆ ਨੌਜਵਾਨ ਪਿੰਡਾ ਸੱਜਣਵਾਲ ਪਿੰਡ ਦਾ ਤੇ ਬੁਰਜੀ ਦਾ ਦੀਪ ਮੇਲਾ ਲੁੱਟਦਾ, ਗੋਪੀ ਵੀ ਮੇਲਾ ਲੁੱਟਦਾ। ਅੱਜ ਮੇਲਾ ਮੇਲਾ ਰਾਮਪੁਰ ਝੀਕਿਆਂ ਵਾਲਾ, ਆਹ ਮੇਲਾ ਰਾਮਪੁਰ ਝੀ
ਘੋੜੇ ਪਾ ਦਿੱਤੀ ਹੈ ਘੋੜਾ ਕਬੱਡੀ ਪਾਉਣ ਲਈ, ਪਰ ਸਾਹਮਣੇ ਜੋੜਾ ਇਹ ਜੋੜਿਆ ਮਾਝੇ ਵਾਲੇ ਗੋਪੀ ਦਾ ਟੱਕਰ ਤੇ ਤਾੜੀਆਂ। ਇਹ ਕੱਪੜ ਚਾਚਾ ਨੰਬਰ ਆ ਪੈਂਦੀ ਰੇਡ ਰਵੀ ਰਮਣ ਕਰੀ ਸਫਤਾ।
ਲਾ ਫਤਿਹ ਆਉਂਦਾ ਤੇ ਅਰਸ਼ ਅੰਦਰ ਕਹਿੰਦੇ ਆ ਦੀਪ ਦੀਆਂ ਗਈਆਂ ਤਿੰਨ ਸਾਡੇ ਵੱਲੋਂ ਵੀ ਇੱਕੀ ਸੌ ਦੀਆਂ। ਇਹ ਮਾਣ ਹੈ ਦੋ ਫਤਿਹ ਕਹਿੰਦਾ ਸਾਡੇ ਵੱਲੋਂ, ਪਰ ਇੱਧਰ ਕਮਲ ਬੱਲਾ ਇਕੱਠਿਆ ਆ ਬੱਲੇ ਬੱਲੇ ਕਰਵਾ ਗਿਆ ਜੱਫੀ। ਦੇਖੋ ਅਮਰੀਕਾ ਦੇ ਵਿੱਚ ਆਇਆ ਹੋਇਆ ਸਾਡਾ ਵੀਰ ਦਾ ਕਬੱਡੀ ਸਾਗਰ ਬਾਬੇ ਬਕਾਲਿਆ ਗੋਪੀ ਹਾਰ ਆਂਦਾ ਹਾਰ ਆਂਦਾ, ਪਰ ਜਲਾਲਪੁਰੀਆ ਜਲਾਲਪੁਰੀਆ ਜਲਾਲਪੁਰੀਆ, ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ। ਏ ਲਾ ਕਬੱਡੀ ਪਾਉਣ ਦੇ ਨੌਜਵਾਨ ਤਿਆਰ ਹੈ ਰਾਜੂ, ਕਰ ਗੱਲ ਪੈਂਦੀ ਕਬੱਡੀ ਦੇ।
ਕਬੱਡੀ ਪਾਉਣੀ ਅੱਗੇ ਨੂੰ ਖਿਡਾਰੀ ਵੱਧ ਚੁੱਕਿਆ ਹੈ। ਚਾਰ ਜਾਫੀਆਂ ਦੇ ਉੱਪਰ ਰਹਿੰਦੀ ਰੇਡ, ਕਾਸ਼ ਨੇ ਕੋਸ਼ਿਸ਼ ਕਰ ਗਏ, ਧੰਨਵਾਦ ਹੈ। ਘੋੜਾ ਕਬੱਡੀ ਪਾ ਰਿਹਾ, ਉਹ ਹਿਮਾਲਿਆ ਪਰਬਤ ਦੇ ਇੱਕ ਕੰਨੀ ਦੇ ਉੱਪਰ ਕੌੜੀ ਤਿਆਰ ਨਾਲ ਜਲਾਲਪੁਰੀਆ ਹਰਮਨ ਸੌ ਲਗਾ ਲਲਕਾਰੇ ਭਾਈਦੇ ਆ। ਆਹ ਭੈਣੀਆਂ ਨੇ ਲੱਗਾ ਜਾਵੇ ਚੜ ਚੜ ਕੇ ਵੇਖਣਾ ਜਵਾਨਾਂ ਜੀ ਖੜ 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 ਕੇ ਇਹ ਮੁਕਾਬਲਾ।
ਤਾੜੀਆਂ। ਆਸਟ੍ਰੇਲੀਆ ਲਵ ਯੂਕੇ ਸਰਜੀਤ ਭਰਾ ਨੀ ਕਹਿੰਦੇ ਗੋਪੀ ਦਾ ਇੱਕੋ ਦੋ ਹਜ਼ਾਰ ਦਾ ਇਹ ਮਾਇਆ ਲੱਗੀ ਹੋਈ ਹੈ। ਲਾ ਕਬੱਡੀ ਕਬੱਡੀ, ਨਵਾਂ ਮੁੰਡਾ ਸੁਰ ਸਿੰਘ ਪਿੰਡ ਵਾਲਾ ਲਾ ਕਬੱਡੀ ਪਾਉਣ ਦੇ ਲਈ ਵੱਧ ਆਇਆ। ਮੇਲਾ ਬਾਬਾ ਭੂਰਿਆ ਇਹਦਾ ਚੱਲਦਾ ਰਾਮਪੁਰ ਝੀਤਿਆਂ ਦਾ, ਅੱਜ ਗਰੁੱਪ ਚੁੱਕਿਆ ਵਾਲਾ। ਕਬੱਡੀ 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 ਕਬੱਡੀ। ਏ ਆ ਜੀ ਪੰਨੇ ਜੀ ਦਾ ਵੀ ਸਰਾ ਕਰਵਾਇਆ ਤੇ ਏ ਆ ਗੋਪੀ ਦਾ ਹਰ ਜੱਫਾ ਪੰਜ ਸੌ ਦਾ। ਇਹ ਐਲਾਨ ਜਿਹੜੇ ਹੋ ਰਿਹਾ ਜਦੋਂ ਜੱਫਾ ਲੱਗਿਆ ਹੈ ਗੁਰਸੇਵਕ ਕੈਨੇਡਾ ਵੱਲੋਂ, ਦੀਪ ਤੇ ਜਿਹੜੀ ਮਾਇਆ ਲੱਗਦੀ ਉਹ ਨਾਲ ਦੀ ਨਾਲ ਕੋਈ ਜੀ ਭਰ ਦਿਓ। ਤਾਂ ਕਬੱਡੀ ਕਬੱਡੀ ਹੁੰਦੀ ਹੋਈ ਖੇਡ ਦੇ ਮੈਦਾਨ ਦੇ ਵਿੱਚ ਦੇਖਾਂਗੇ। ਲਾ ਮੀਰਾ ਕੋਟ ਪਿੰਡ ਦਾ ਸ਼ੇਰਾ ਕਬੱਡੀ ਪਾ ਰਿਹਾ, ਚਾਰ ਚਾਰ ਤਿਆਰ, ਪਰ ਸ਼ੇਰਾ ਵਾਟਾ ਵੜਦਾ
ਕੈਨੇਡਾ ਤੋਂ ਪੀਆਰ ਲੈ ਕੇ ਆ ਗਿਆ ਤੇ ਕਬੱਡੀ ਫਰੰਦੀਪੁਰ ਦੇ ਵੇਹੜੇ ਵਿੱਚ ਪਾਉਣ ਆ ਗਿਆ ਹਰਪ੍ਰੀਤ ਨੋਨਾ, ਮੇਰਾ ਵੱਡਾ ਵੀਰ ਪੁੱਜ ਗਿਆ ਵਿਸ਼ੇਸ਼ ਤੌਰ ਤੇ, ਧੰਨਵਾਦ ਹੈ। ਰੇਡ ਪੈ ਗਈ ਹੈ, ਰੇਡ ਪੈ ਗਈ ਹੈ, ਰੇਡ ਪੈ ਗਈ ਹੈ। ਆਓ ਆਓ ਮੇਲਾ ਲੱਗਦਾ ਸਰੀਰ ਨੰਬਰ ਜਾਫੀ ਦੇ ਖਾਤੇ ਵਿੱਚ ਆਉਂਦਾ ਆਇਆ ਹੈ। ਨੰਬਰ ਜਾਫੀ ਹੈ ਹਰਪ੍ਰੀਤ ਨੋਨਾ ਕਬੱਡੀ। ਟੌਪ ਦੀਆਂ ਰੇਡਾਂ ਪਾਉਣ ਵਾਲਾ ਸੱਜਣ ਵਾਲੀਆ ਪਿੰਦਾ ਕਬੱਡੀ ਪਾ
ਪੈਂਦਾ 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 ਸੱਜਣ ਵਾਲੀਆ ਦੁਆਬੇ ਵਾਲਾ, ਆਹ ਸੱਜਣ ਵਾਲੀਆ ਦੁਆਬੇ ਵਾਲਾ ਕਬੱਡੀ ਪਾ ਰਿਹਾ। ਸੱਜਣ ਵਾਲੀਆ ਪੰਦੇ ਦੀ ਕਬੱਡੀ, ਅੱਠ ਬਾਰਾਂ ਦਾ ਖੁਸ਼ ਖੁਸ਼ ਫੜਿਆ ਗੁੱਟ ਕਰਦਾ ਏ ਪੰਦਾ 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 ਪੰਦਾ।
ਸੱਟ ਲੱਗੀ ਹੈ, ਪੂਰੀ ਦਰਦ ਵੀ ਕਰਦੀ ਹੈ, ਪਰ ਦੀਪ ਦਾ ਧਿਆਨ ਹੈ ਜਗਤਾਰ ਦੀ ਟੀਮ ਲੈ ਕੇ ਭਰੀ ਹੈ ਗੋਪੀ। ਧੰਨਵਾਦ ਹੈ। ਪਹਿਲੀ ਰੇਡ ਚਾਰ ਜਾਫੀਆਂ ਵਿੱਚੋਂ ਕੌਣ? ਸੱਤੂ ਸ਼ੇਰਪੁਰ ਦੋਨੇ ਵਾਲਾ ਹਰਮਨ ਜਵਾਬਪੁਰੀ ਹੈ। ਸੱਤੂ ਨਾਲ ਪੈ ਗਿਆ ਪੰਗਾ ਇੱਕ ਪਾਸੇ ਫੈਸਲਾ ਨੰਬਰ ਜਾਫੀ ਨੇ ਕਰੇ ਗੱਲ ਦੀ ਯਾਰ ਵੀਰਾ ਕਰੀ ਸਿਫਤਾਂ।
ਲਾ ਰਿੰਕੂ ਵੀਰ ਦੇ ਵੱਲੋਂ ਮਾਇਆ ਪਿੰਦੇ ਪਿੰਦੇ ਵੀਰ ਮਾਇਆ ਨਾਲ ਦੀ ਨਾਲ ਹੀ ਫੜੀ ਚੱਲਿਓ। ਲਾ ਕਬੱਡੀ ਪਾਉਣ ਦੇ ਵਾਸਤੇ ਦੇਖਦੇ ਆ ਕਮਲ ਮੀਰਾ ਕੋਟ ਪਿੰਡ ਵਾਲਾ ਕਬੱਡੀ ਭਾਲਿਆ, ਦੇਖਾਂਗੇ ਪੈਂਦੀ ਹੋਈ ਕਬੱਡੀ ਚਾਰਾਂ ਦੇ ਵਿੱਚੋਂ ਖੁਸ਼, ਪਰ ਪੁਆਇੰਟ ਰੇਡਰ ਦੇ ਖਾਤੇ
ਆ ਗਿਆ
ਸਾਡੇ ਵੱਲੋਂ ਹੋਵੇਗਾ ਰਾਜਨ ਸਾਜਨ।
ਕੱਲ ਲੱਖ ਰੁਪਏ ਦਾ ਜੇਤੂ ਬਣ ਗਿਆ ਧੱਲੇ ਕਿਹੜੇ ਮੇਲੇ ਦਾ, ਸਿੱਕਾ ਕਬੱਡੀ ਵਿੱਚ ਚੱਲਦਾ ਹਰਮਨ ਚੇਲੇ ਦਾ।
ਓ ਤਾੜੀਆਂ, ਇਹ ਮਾੜਾ ਪੰਜ ਸੌ ਬਿਲਕੁਲ ਨਾਲ ਦੀ ਨਾਲ ਫਿਰ ਮਾਇਆ ਫੜ ਕੇ ਲੈ ਜਾਓ। ਮਤਲਬ ਸਰਪੰਚ ਵੱਲੋਂ ਦੀਪ ਗੁਰਜੀ ਦੀ ਮਾਇਆ ਨਾਲ ਦੀ ਨਾਲ ਹੀ ਫੜੀ ਚੱਲਿਓ। ਲਾ ਕਬੱਡੀ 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 ਕਬੱਡੀ, ਇਹ ਸਵਾਲ ਕਬੱਡੀ ਦਾ ਤੇ ਪੁਆਇੰਟ ਦੋ ਹਜ਼ਾਰ ਦੀ ਦੀਪ ਦਾ ਫੜ ਕੇ ਲੈ ਜਾਓ। ਆ ਦੀਪ ਦਾ ਫੜ ਕੇ ਲੈ ਜਾਓ ਮਾਇਆ ਨਾਲ ਦੀ ਨਾਲ ਹੀ।
ਅਗਲੀ ਰੇਡ ਘੋੜੇ ਨੇ ਪਾਈ ਹੈ। ਘੋੜਾ ਘੋੜਾ ਕਬੱਡੀ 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 ਕਬੱਡੀ, ਸੱਤੂ ਤੇ ਘੋੜੇ ਦੀ ਟੱਕਰ। ਸਰਾਲ ਆ ਗਿਆ ਸੱਤੂ, ਮੇਲਾ ਨਚਾ ਗਿਆ ਸੱਤੂ। ਪੰਜ ਸੌ ਪੈਦਾ ਕਰ ਰਹੀ ਹੈ ਸੱਤੂ ਦਾ ਤੇ ਸਾਡੇ ਰਿੰਕੂ ਬੋਰੀ ਜੋ ਐਸ ਨੇ ਆਖਰੇ ਦੀਪ ਦੀਆਂ ਤਿੰਨ ਤੇ ਇੱਕ ਹਜ਼ਾਰ ਦੀਆਂ ਵੀਰ ਜੀ ਕਰ ਦਿਓ ਸਿਫਤਾਂ।
ਲਾ ਕਬੱਡੀ ਮਾਰ ਲਈ ਸ਼ੇਰਾ ਮੇਰਾ ਕੋਟ ਪਿੰਡ ਵਾਲਾ ਘੁੰਮਦੇ ਰੁਮਾਲ, ਹਰ ਰੁਮਾਲ ਘੁੰਮਦੇ ਅੱਜ ਦੇ ਮੇਲੇ ਤੇ ਤੇ ਮੀਰਾ ਕੋਟ ਦਾ ਸ਼ੇਰਾ ਇੱਕ ਬੱਲੇ ਬੱਲੇ ਹੋਣੀ ਹੈ ਅੱਜ ਦੇ ਮੇਲੇ ਦੇ ਉੱਪਰ। ਦੁਨੀਆ ਦੇ ਧੁਰੰਦਰ ਖਿਡਾਰੀ ਪੁੱਜੇ ਆ, ਬਾਬੇ ਦੀ ਬੜੀ ਮਿਹਰ ਹੈ। ਰਾਤੀ ਰਾਜੂ ਦੇਖ ਆਹ ਕਬੱਡੀ ਮਾਰ ਲਈ ਬਾਬੇ ਬਕਾਲੇ ਦਾ ਸਾਰੇ ਨੇ, ਪਰ ਪਚੱਤਰ ਸੌ ਦੇ ਘਰ ਦਾ ਵਾਰ। ਇਹ ਹਰਮਨ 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 ਇਹ ਕਰਦਾ ਕਮਾਲ, ਬੱਲੇ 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 ਬੱਲੇ। ਆਹ ਕਬੱਡੀ, ਆਹ ਤਾੜੀਆਂ ਮਾਰਦੀ, ਆਹ ਪੰਜ ਸੌ ਵੀ ਪੈਦਾ ਕਰਦੇ ਆ।
ਲਾ ਸੱਜਣ ਵਾਲੀ ਪਿੰਡਾ ਕਬੱਡੀ ਪਾਉਣ ਆ ਗਿਆ।
ਸੇਵਕ ਕੈਨੇਡਾ ਵੱਲੋਂ ਗੋਪੀ ਦਾ ਹਰ ਜੱਫਾ ਪੰਜ ਸੌ ਦਾ, ਸੇਵਕ ਕੈਨੇਡਾ ਵੱਲੋਂ ਹਰ ਜੱਫਾ ਪੰਜ ਸੌ ਦਾ। ਲਾ ਕਬੱਡੀ ਪੰਦੇ ਦੀ ਤੇ ਬੋਲ ਰਾਜੂ ਦੇ।
ਲਾ ਸੱਜਣ ਵਾਲੀ ਪਿੰਡੇ ਨੇ ਕਬੱਡੀ ਪਾਈ ਹੈ। ਪੈਂਦੀ ਰੇਡ ਚਾਰ ਜਾਫੀਆਂ ਦੇ ਉੱਪਰ ਪੈਂਦੀਆਂ ਨੇ ਏਦਾਂ ਜਦੋਂ ਚੜ ਚੜ ਕੇ ਦੇਖਦਾ ਜਮਾਨਾ, ਖੜ ਖੜ ਕੇ ਨੰਬਰ ਮੁੜਕੋ ਮੁੜਕੀ ਹੋ ਗਿਆ। ਦੇਖੋ ਜੋਰ ਚੋਪੜਾ ਦਾ, ਕੰਨਾ ਵੀ ਨਹੀਂ ਚੁੱਪਦਾ, ਜਿਸਮ ਕਠੋਰ ਚੋਪੜਾ ਦਾ ਕਿ ਚੜ੍ਹਦੀ ਉਮਰੇ ਗਰਮ ਖੂਨ ਲਲਕਾਰੇ ਤਾਂ ਬਾਈ ਦੇ ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ।
ਭਾਈ ਦੇ ਆਹ ਪੈਂਦੀ ਰੇਡ ਤੇ ਨੰਬਰ ਛੋੜੇ ਦੇ ਜੋੜਦੇ ਦੀ ਬਾਅਦ ਵਿੱਚ
ਹਾਫ ਟਾਈਮ ਹੋ ਗਿਆ ਜੀ। ਪੁਆਇੰਟ ਆ ਪੰਜੀ ਤੇ ਸਤਾਰਾਂ, ਪੰਜੀ ਫਰੰਦੀਪੁਰ ਤੇ ਸਤਾਰਾਂ ਘੁਮਾਣ ਦੇ।
ਵਰਤਾਵਾ ਵਾਲਾ ਆ ਜਾ ਭੱਜ ਕੇ। ਤੇ ਸਰਪੰਚ ਗੁਰਵੇਲ ਸਿੰਘ ਜੀ, ਉਹ ਵੀ ਉਚੇਚੇ ਤੌਰ ਤੇ ਆ ਗਿਆ, ਧੰਨਵਾਦ ਹੈ। ਸਾਡੇ ਜੱਜ ਤੇ ਜੱਜ ਨਿੱਜਰ ਜੀ, ਉਹਨਾਂ ਦਾ ਵੀ ਤੇ ਪੁੱਜਦੇ ਜੀ ਨੂੰ ਆਖਦੇ ਆ। ਗੱਜਰ ਸਿੰਘ ਜੀ ਬਸੰਬਰਪੁਰ, ਕੁਲਵੰਤ ਸਿੰਘ ਜੀ ਨਿੱਜਰ, ਜਿੰਨੀਆਂ ਵੀ ਮਾਣਯੋਗ ਸ਼ਖਸੀਅਤਾਂ ਆਈਆਂ ਤਾਂ
ਲਓ, ਬਹੁਤ ਵੱਡਾ ਧੰਨਵਾਦ ਹੈ।
ਮੈਚ ਸ਼ੁਰੂ ਕਰਵਾ ਦਿਓ।
ਰੋਸ਼ਨ ਆਸਟ੍ਰੇਲੀਆ, ਹਰਮਨ ਨਿਊਜ਼ੀਲੈਂਡ, ਸਾਜਨ ਆਸਟ੍ਰੇਲੀਆ, ਰਾਜਾ ਕੈਨੇਡਾ, ਇਹਨਾਂ ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਜਲਾਲਪੁਰੀਆ ਹਰਮਨ ਦੇ ਦੋ ਜੱਫੇ ਦੋ ਹਜ਼ਾਰ ਦੇਣਗੇ। ਗੋਪੀ ਦਾ ਹਰ ਜੱਫਾ ਪੰਜ ਸੌ ਦਾ ਹੋਵੇਗਾ। ਇਹ ਭਰਾ ਲਾਲ ਕਰਾਉਂਦੇ ਆ, ਪਰ ਇਧਰ ਦੇ ਪਾਸੇ ਦੇ ਵੱਲੋਂ ਦਾ ਕਬੱਡੀ ਪਾਉਣ ਲਈ ਚਲੋ ਤਿਆਰ ਹੈ ਰਾਜੂ, ਕਰ ਗੱਲ।
ਨਾ ਕਵਲ ਕਬੱਡੀ ਪਾਉਣੀ ਬਣ ਗਿਆ ਸਰਦਾਰ ਕੁਲਵੰਤ ਸਿੰਘ ਜੀ ਨਿੱਜਰ ਯੂ ਐਸ ਏ। ਆਖਰਿਆ ਗੋਪੀ ਦਾ ਹਰ ਇੱਕ ਹਫਾ ਇੱਕ ਇੱਕ ਹਜ਼ਾਰ ਦਾ ਹੋਵੇਗਾ। ਫਰੰਦੀਪੁਰੀ ਗੋਪੀ ਦਾ ਹਰ ਇੱਕ ਹਫਾ ਇੱਕ ਇੱਕ ਹਜ਼ਾਰ ਦਾ। ਨਾ ਪੈਂਦੀ ਸਰਸੀਆਂ ਕਾਸ਼ ਕਰਾ ਗਿਆ, ਬੱਲੇ ਬੱਲੇ ਕਰਾ ਗਿਆ, ਪਾਇਆ ਪਾਇਆ, ਵੱਜ ਗਈ ਕੈਂਚੀ। ਇੱਥੇ ਰੱਖੋ ਮੁੰਡੇ, ਹਰ ਚੋਟੀ ਦਾ ਜੱਫਾ ਸਰਸੀਆਂ ਕਾਸ਼ ਵਾਲੇ ਪੰਪ ਦੇ ਨੰਬਰ ਆਪਣੀ ਟੀਮ ਦੇ ਵਾਸਤੇ।
ਦਬੁਰਜੀ ਵਾਲਾ ਮਾਝੇ ਵਾਲਿਓ, ਅਰਸ਼ ਵਾਲਾ ਫਤਿਹ ਹੁੰਦਲ ਉਹਨਾਂ ਦਾ ਚਹੇਤਾ ਆ ਸੇਵਕ ਕੈਨੇਡਾ, ਉਹ ਭਰਾ ਮਾਣ ਕਰ ਰਿਹਾ ਹੈ। ਪਰ ਇਧਰ ਪਾਈ ਕਬੱਡੀ ਕਬੱਡੀ ਕਬੱਡੀ, ਏ ਦੀਪ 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 ਦੀਪ। ਸੋ ਆਹ ਕਬੱਡੀ ਦਾ ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਕਿਰਪਾ ਕਰੇ। ਠੀਕ ਹੈ, ਆ ਮਾਇਆ ਅਰਸ਼ ਕਬੱਡੀ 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 ਹੁੰਦੇ ਹੋਏ ਸਵਾਦ ਹੈ ਨਾ ਖੇਡ ਕਬੱਡੀ ਦਾ। ਰਿੰਕੂ ਅਮਰੀਕਾ ਵਾਲਾ ਸਾਡਾ ਵੀਰ ਵੀ ਨਾਲ ਦੀ ਨਾਲ ਮਾਇਆ ਪੂਰੀ ਕਰ ਰਿਹਾ ਹੈ। ਆ ਪਈ ਹੋਈ ਕਬੱਡੀ ਦੇ ਉੱਪਰ ਗੋਪੀ ਜਠੌਰ ਪਿੰਡ ਦਾ, ਜਠੌਰ ਪਿੰਡ ਦਾ, ਜਠੌਰ ਪਿੰਡ ਦਾ। ਏ ਗੋਪੀ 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 ਰਾਜਾ
ਆ ਗਿਆ ਜੀ।
ਆ ਗਿਆ ਮੁੰਡਾ ਐਨ ਚੋਟੀ ਦਾ ਨੰਬਰ।
ਕਬੱਡੀ ਪੈ ਗਈ, ਬੇਨਤੀ ਆ ਜੀ ਰਮਨ ਬਾਈ ਤੋਂ,
ਲਓ ਸਾਜਨ ਕਬੱਡੀ ਪਾ ਰਿਹਾ, ਰਾਜਾ ਕੈਨੇਡਾ, ਸਾਜਨ ਆਸਟ੍ਰੇਲੀਆ, ਜਲਾਲਪੁਰੀ ਹਰਮਨ ਦੇ ਦੋ ਹਜ਼ਾਰ, ਗੋਪੀ ਸੇਵਕ ਕੈਨੇਡਾ ਪਰ ਆ ਸਾਹਿਬ ਦਾ ਦਾ ਪੈਂਦੀ ਕਬੱਡੀ ਤੇ ਬੋਲ ਰਾਜੂ ਜਾਓਗੇ।
ਮੇਰੀ ਬੇਨਤੀ ਹੈ ਜੀ, ਪਿੱਛੇ ਲਾਈਵ ਚੱਲਦਾ, ਆਪਣਾ ਫਾਇਦਾ ਕੋਈ ਲਾਈਵ ਕਰਾਉਂਦਾ ਵੀਰੇ, ਕਰਾਓ ਕਲੀਅਰ ਪਹਿਲਾਂ ਤਾਂ। ਬਾਪੂ ਜੀ ਕਰਾ ਦਿਓ ਕਲੀਅਰ ਰਮਨ ਵੀਰੇ, ਥੋੜਾ ਆਪਾਂ ਸਾਈਡ ਤੇ ਵੀ। ਧੰਨਵਾਦ ਹੈ। ਲਾਹ ਪੈਂਦੀ ਰੇਡ ਤੇ ਨੰਬਰ ਜਿਹੜਾ ਫਤਿਹ ਹੁੰਦਾ ਤੇ ਨਾਲ ਸਾਡੇ ਮਨਿੰਦਰ ਜੁਕੇ ਦੀਪ ਯਾਰ ਰੇਡਾਂ ਇੱਕ ਹਜ਼ਾਰ ਦੀ ਆਉਣੀ ਹੈ ਤੇ ਕੁਲਵੰਤ ਸਿੰਘ ਨਿੱਜਰ ਜੋ ਐਸੇ ਵਾਲੇ ਆਖ ਰਹੇ ਹੈ ਗੋਪੀ ਦਾ ਹਰ ਕਿਹੜਾ ਫਾ ਇੱਕ ਹਜ਼ਾਰ ਦਾ ਰੇਡ ਜੋਧੇ ਦੀ।
ਰਾਜਨ ਕੈਨੇਡਾ, ਕੈਨੇਡਾ ਭਰਾਵਾਂ ਦਾ ਧੰਨਵਾਦ। ਲਾ ਕਬੱਡੀ ਬੰਦੇ ਦੀ ਤੇ ਬੋਲ ਰਾਜੂ ਜਾਓਗੇ।
ਲਾ ਰੇਡ ਸਾਹਮਣੇ ਕਬੱਡੀ ਮੇਰੇ ਵੀਰੇ ਪਾਉਣੀ ਅੱਗੇ ਨੂੰ ਵਾਧਾ ਹੋਇਆ ਹੈ। ਚਾਰ ਜਾਫੀਆਂ ਵਿੱਚੋਂ ਕੌਣ ਹੁਣ ਵੇਖਣਾ ਇੱਕ ਪਾਸੇ ਇਹ ਕਠਿਆਲੇ ਵਾਲਾ, ਕਠਿਆਲੇ ਵਾਲਾ, ਕਠਿਆਲੇ ਵਾਲਾ, ਬੱਲਾਂ ਤੇ ਪਿੰਨਾ, ਪਿੰਨਾ ਪੱਲਾ ਪੱਲਾ ਤੇ ਪੰਨਾ, ਪੰਨਾ ਤੇ ਪੱਲਾ, ਪੱਲਾ ਤੇ ਪੰਨਾ, ਪੰਨੇ ਦੇ ਪੱਲੇ ਦੀ ਟੱਕਾ। ਮਾਝੇ ਕੌਣ ਆ ਗਿਆ? ਦੀਪ ਆਇਆ, ਕੱਲ ਲੱਖ ਜਿੱਤ ਗਿਆ ਢੱਲੇ ਕਰੇ ਮੇਲੇ ਤੋਂ, ਦੁਨੀਆ ਤੇ ਨਾਂ ਚੱਲਦਾ। ਆਓ ਦੀਪ ਕਬੱਡੀ ਪਾ ਰਿਹਾ, ਸਭ ਤੋਂ ਤਿਆਰ ਹੈ ਡਬਲ ਟੱਚ ਦੀਪ, ਦੀਪ ਐਕਸ਼ਨ ਦੀਪ ਸਿਰਾ ਕਰਵਾ ਗਿਆ ਬੰਦਾ, ਕਹਿੰਦਾ ਅਗਲੀ ਰੇਡ ਤੇ ਸਿਰਾ ਲਾ ਦਿਆਂਗੇ।
ਮੰਡੀ ਵਾਲਾ ਸਾਡਾ ਵੀਰ ਵੀ ਪੁੱਜਿਆ ਆਇਆ, ਧੰਨਵਾਦ ਵਾਲਾ ਵੀ ਸ਼ੀਨੇ ਭਰਾ, ਧੰਨਵਾਦ ਹੈ। ਸ਼ੀਨਾ ਮਾਲ ਮੰਡੀ ਵਾਲਾ ਵੀਰ। ਲਾ ਕਬੱਡੀ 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 ਹੁੰਦੀ ਹੋਈ ਜੱਗ ਦੇਖਦਾ ਸ਼ੇਰਾ ਗੋਪੀ ਸ਼ੇਰਾ ਗੋਪੀ ਸ਼ੇਰਾ। ਰੇੜਕਾ ਨਾ ਪੈ ਜਾਵੇ। ਸੇਵਕ ਸਾਡਾ ਵੀਰ ਕੈਨੇਡਾ ਦੇ ਵਿੱਚ ਹੈ, ਉਹ ਵੀ ਐਲਾਨ ਕਰਾਉਂਦੇ ਆ। ਕੁਲਵੰਤ ਸਿੰਘ ਜੀ ਨਿੱਝਰ ਸਾਹਿਬ ਵੀ ਪੁੱਜੇ ਹੋਏ ਆ।
ਵੱਡਾ
ਸੇਵਕ ਸਾਡਾ ਵੀਰ ਹੈ ਕੈਨੇਡਾ ਦੇ
ਨਾਲ ਹਰਭਵਨ ਸਿੰਘ ਜੀ ਬਸੱਬਰਪੁਰ, ਨਾਲ ਕੁਲਵੰਤ ਸਿੰਘ ਜੀ ਨਿੱਜਰ, ਜੁੜੇ ਸਿੰਘ ਤੇਜ ਸਿੰਘ ਜੀ ਲੰਬਰਦਾਰ, ਗੁਰਵੇਜ ਸਿੰਘ ਜੀ ਸਰਪੰਚ। ਨਾਲ ਰੇਡ ਘੋੜੇ ਦੀ, ਰੇਡ ਘੋੜੇ ਦੀ, ਰੇਡ ਘੋੜੇ ਦੀ, ਚਾਰ ਜਾਫੀਆਂ ਪਰ ਫਰੰਦੀਪੁਰ, ਇੱਕੋ ਜੱਫਾ ਹਜ਼ਾਰ।
ਕਰ ਗਿਆ ਤੇ ਗੋਪੀ ਫਰੰਦੀਪੁਰੀਏ ਦਾ ਸਨਮਾਨ ਤੇ ਦੀਪ ਦਬੁਰਜੀ ਦਾ ਗਿਆਰਾਂ ਗਿਆਰਾਂ ਹਜ਼ਾਰ ਦੇ ਨਾਲ। ਕਾਲ ਸਿੰਘ ਜੀ ਨਿੱਝਰ ਕਹਿੰਦੇ ਆ ਕਿ ਗਿਆਰਾਂ ਗਿਆਰਾਂ ਹਜ਼ਾਰ ਦੇ ਦੇਵਾਂਗੇ। ਉਧਰ ਸੇਵਕ ਸਾਡਾ ਵੀਰ ਹੈ, ਅਕਬਰ ਸੇਵਕ ਹੈ ਬਈ ਕੈਨੇਡਾ ਦੇ ਵਿੱਚ ਹੈ, ਪਰ ਇਧਰਲੇ ਪਾਸੇ ਕਬੱਡੀ ਕਬੱਡੀ ਹੁੰਦੀ ਹੈ। ਕੈਨੇਡਾ ਅੱਜ ਹਿੱਤਾ ਖਿਡਾਰੀਆਂ ਦਾ। ਇਹ ਕਬੱਡੀ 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 ਕਬੱਡੀ।
ਦੀਪ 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 ਗੋਪੀ ਤੇ ਦੀਪ, ਗੋਪੀ ਤੇ ਦੀਪ, ਮੇਲਾ ਬਣ ਗਿਆ ਮੇਲਾ।
ਗੋਪੀ ਜੀ ਦੇ ਮਾਮੇ ਦਾ ਮੁੰਡਾ ਗੁਰਮੀਤ ਬਾਹਰ ਵਾਲਾ ਸਾਡਾ ਵੀਰ ਆਇਆ ਹੋਇਆ, ਗੋਪੀ ਫਰੰਦੀਪੁਰੀ ਦੇ ਮਾਮੇ ਦਾ ਮੁੰਡਾ। ਵਾਹਿਗੁਰੂ ਮਿਹਰ ਕਰੇ। ਪਹਿਲਾਂ ਗਰਾਊਂਡ ਕਲੀਅਰ ਕਰਾ ਦਿਓ ਯਾਰ, ਯਾਰ ਗਰਾਊਂਡ ਕਲੀਅਰ ਕਰ ਦਿਓ। ਨਿਸ਼ਾਨ ਨਿਸ਼ਾਨ ਆਹ ਕਮੈਂਟਰੀ।
ਕਿਉਂ ਯਾਰ ਡੰਡ ਲਾਈ ਜਾਂਦੇ ਕਬੱਡੀ ਦੀ? ਆਪਾਂ ਬਾਹਰ ਬੇਨਤੀ ਆ, ਵੱਡੇ ਵੀਰ ਹੀ ਆ ਮੇਰੇ ਆ ਜਿਹੜੇ ਖੇਡ ਗਏ ਆ, ਭਰਾ ਬਣ ਕੇ ਵੀ ਬਾਹਰ ਰਹੀ ਆਪਾਂ।
ਕਰਤਾਰ ਸਿੰਘ ਫੌਜੀ, ਧੰਨਵਾਦ ਆ ਭਰਾਵਾਂ ਦਾ। ਧੀਰਾ ਮਲੇਸ਼ੀਆ ਕਰਤਾਰ ਸਿੰਘ ਫੌਜੀ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਲਾ ਘੋੜੇ ਦੀ ਕਬੱਡੀ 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 ਕਬੱਡੀ। ਸ਼ੇਰਪੁਰ ਦੋਨਿਆਂ ਦਾ ਸੱਤੋ। ਏ ਬੱਲੇ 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 ਬੱਲੇ, ਘੋੜਾ ਦੱਬ ਲਿਆ, ਘੋੜਾ ਦੱਬ ਲਿਆ। ਏ ਆਓ ਸਵਾ ਆਓ ਸਵਾ ਆਓ ਸਵਾ ਰਾਨਵਰ
ਕੀ ਕੋਈ ਨਾ ਹੈ ਵੀ ਭਈਆ ਲੈ ਗਏ।
ਸਰਜੀਤ ਹੁੰਦਲ ਕੈਨੇਡਾ।
ਬਹੁਤ ਵੱਡਾ ਮਾਣ ਦਿਲ ਦੀ ਗਹਿਰਾਈਆਂ ਧੰਨਵਾਦ, ਬਹੁਤ ਵੱਡਾ ਧੰਨਵਾਦ ਹੈ ਸਰਜੀਤ ਸਿੰਘ ਹੁੰਦਲ ਕੈਨੇਡਾ ਵਾਲਿਆਂ ਦਾ, ਬਹੁਤ ਵੱਡਾ ਧੰਨਵਾਦ ਹੈ। ਲੱਖ ਤੁਹਾਡੇ ਲਈ ਨੌਜਵਾਨ ਤਿਆਰ ਸ਼ੇਰਾ ਸ਼ੇਰਾ
ਸਾਡੇ ਦੀਪ ਦੀਆਂ ਤੇਰੇ ਰੇਡਾਂ ਦੇ ਉੱਪਰ ਦੋ ਹਜ਼ਾਰ ਸਾਡੇ ਕੁਲਵੰਤ ਸਿੰਘ ਜੀ ਨਿੱਜਰ ਯੂ ਐਸ ਏ, ਹਰਪੰਚ ਸਿੰਘ ਜੀ ਸੰਭਰਪੁਰਾ ਤੇ ਗੋਪੀ ਲਾਲ ਜੱਫਾ ਇੱਕ ਹਜ਼ਾਰ ਦਾ। ਗੋਪੀ ਦੇ ਦੀਪ ਦਾ ਸਨਮਾਨ ਵੀ ਗਿਆਰਾਂ ਗਿਆਰਾਂ ਹਜ਼ਾਰ ਦੇ ਨਾਲ ਕਰਨ ਆ ਰਹੇ ਹੈ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਢੋਲੀ ਬੰਦ ਕਰਦੀ ਭਰਾ ਬਣ ਕੇ ਢੋਲੀ, ਮੈਚ ਚੋਟੀ ਦਾ ਹਰਜੋ ਪਾਸੇ ਲੈਣ ਛੱਡ ਦਿਓ ਭਰਾ ਬਣ ਕੇ। ਪਤਾ ਨਹੀਂ ਜੱਫਾ ਕਿੱਧਰ, ਕਦੇ ਇੱਧਰ ਜੱਫਾ ਕਦੇ ਉੱਧਰ ਜੱਫਾ, ਪੈਂਦੀਆਂ ਨੇ ਰੇਟਾਂ ਤੇ ਜੱਫੇ ਵੀ ਠਾ ਠਾ ਲੱਗਦੇ ਆ ਆ ਸੱਜਣ ਵਾਲੀਏ ਨੂੰ।
ਜੋੜੇ ਦੀ ਸਰਜੀਤ ਸਿੰਘ ਕੈਨੇਡਾ, ਸਰਜੀਤ ਅਮਰ ਕੈਨੇਡਾ, ਲਵ ਚੁੱਕੇ ਆਸਟ੍ਰੇਲੀਆ। ਇਹ ਭਰਾ ਕਹਿੰਦੇ ਗੋਪੀ ਲਾਲ ਜੱਫਾ ਇਹ ਪੁਆਇੰਟ ਰੇਡਰ ਦੇ ਖਾਤੇ ਹੈ।
ਤੌਰ ਤੇ ਧੰਨਵਾਦ ਕਰਦਾ ਕੁਲਵੰਤ ਸਿੰਘ ਨਿੱਜਰ ਉਹਨਾਂ ਤਿੰਨ ਰੇਡਾਂ ਦੇ ਦੋ ਹਜ਼ਾਰ ਲੱਗਾ ਹੋਇਆ ਹੈ। ਲਓ ਸਾਹਮਣੇ ਕੁਲਵੰਤ ਨਿੱਜਰ ਯੂ ਐਸ ਏ ਤੋਂ ਵੱਡਾ ਪਿਆਰ ਸਤਿਕਾਰ। ਪੈਂਦੀ ਰੇਡ ਚਾਰ ਜਾਫੀਆਂ ਵਿੱਚੋਂ ਕੌਣ ਬੱਲਾ ਕੋਸ਼ਿਸ਼ ਕਰਦਾ ਹੈ।
ਕਬੱਡੀ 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 ਕਬੱਡੀ, ਅਨਵਰ ਹਰਾ ਦਾ ਚਹੇਤਾ ਗੋਪੀ, ਏ ਸਰਜੀਤ ਲੱਭ ਚੁੱਕੇ ਪਰ ਦਬੁਰਜੀ ਆ ਇਹ ਆ ਕੈਨੇਡਾ ਵਾਲੇ ਵੀਰ ਦਾ ਬਹੁਤ ਵੱਡਾ ਧੰਨਵਾਦ। ਲੈ ਵੀ ਦਬੁਰਜੀ ਆਇਆ, ਉਹ ਕੱਟ ਵਾਲਾ ਕੱਟ ਵਾਲਾ ਬੱਕਰੇ
ਨਿੱਜਰ ਯੂ ਐਸ ਏ ਵੱਲੋਂ ਦੋ ਹਜ਼ਾਰ ਲੱਗਾ ਹੈ। ਦੀਪ ਨੇ ਕਬੱਡੀ ਪਾਈ ਹੈ। ਕਬੱਡੀ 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 ਕਬੱਡੀ
ਲਖਵਿੰਦਰ ਸਿੰਘ ਆਸਟ੍ਰੇਲੀਆ, ਏ ਦੀਪ
ਕਬੱਡੀ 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 ਕਬੱਡੀ
ਦੀਪ ਦਾ ਚਹੇਤਾ ਆ ਜੱਟ ਠੱਠ ਵੱਧ ਗਿਆ, ਮੇਲਾ ਵੱਧ ਗਿਆ, ਕਬੱਡੀ ਕਬੱਡੀ ਹੋ ਰਹੀ ਹੈ, ਕਬੱਡੀ ਕਬੱਡੀ ਹੋ ਰਹੀ ਹੈ। ਮੁਬਾਰਕਬਾਦ ਹੈ ਅੱਜ ਦੇ ਮੇਲੇ ਲਈ ਫਰੰਦੀਪੁਰੀਆ ਗੋਪੀ, ਤੇਰਾ ਵੀ ਧੰਨਵਾਦ ਹੈ।
ਲਓ ਸਾਹਮਣੇ ਬੇਨਤੀਆਂ ਭਰਾ ਮੰਗੇ ਗਰਾਊਂਡ ਤੇ ਕਰੀਏ ਭਾਵ ਮੇਰੇ ਵੀਰ ਨੇ, ਵੱਡਾ ਵੀਰ ਹੈ ਕਰਨ ਕੈਨੇਡਾ, ਅਨਵਰ ਆਸਟ੍ਰੇਲੀਆ, ਲਵ ਯੂਕੇ, ਉਹਨਾਂ ਦੇ ਦਾਦੇ ਸਰਦਾਰ ਸੁਰਜੀਤ ਸਿੰਘ ਜੀ, ਵੱਡਾ ਪਿਆਰ। ਗੋਪੀ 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 ਗੋਪੀ।
ਲੈਣ ਦਾ ਸਾਰੇ ਭਰਾਵਾਂ ਦਾ। ਲਾ ਸ਼ੇਰਾ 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 ਰਾਜੂ ਸ਼ੇਰਾ।
ਸ਼ੇਰਾ ਆ ਗਿਆ ਬੁੱਕ ਦਾ ਸ਼ੇਰ, ਜਿਵੇਂ ਬੁੱਕ ਦਾ ਤਬੇਲੇ ਵਿੱਚ ਮੁੰਡਾ ਆ ਗਿਆ ਰੇਡਾਂ ਪਾਉਣ ਮੋਦੀ ਦੇ ਮੇਲੇ ਵਿੱਚ। ਇਹ ਬੱਲਾ ਤੇ ਸ਼ੇਰਾ, ਬੱਲਾ ਤੇ ਸ਼ੇਰਾ।
ਬੱਲਾ ਤੇ ਤੇਰਾ ਹਾਂ ਆਸਰਾ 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 ਸਰਾ ਸਰਾ ਕਰਵਾ ਗਿਆ ਬੱਲਾ।
ਸਾਰੇ ਭਰਾਵਾਂ ਦਾ ਲਾ ਕਬੱਡੀ ਭਾਰੀ ਜਗਮੀਤ ਸੋਨਾ ਵੀਰ ਹੈ, ਬਾਬੇ ਦਾ ਮੁੰਡਾ ਫਰੋਦੀ ਪ੍ਰਿਆ ਦੇ ਬਾਹਰ ਧੰਨਵਾਦ। ਜਲਾਲਪੁਰੀਆ ਆਹ ਰਾਜੇ ਕਰੇ ਨਾ ਸਾਰੇ ਦੇ ਸੇਰੀਆ ਉਹਨਾਂ ਦਾ ਸਰਜੀਤ ਹੁੰਦਲ ਵਾਲਾ, ਪਰ ਇੱਧਰ ਪਿੰਦਾ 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 ਗੋਪੀ ਰਾਜੂ ਕਰ ਗੱਲ।
ਲਾ ਰੇਡ ਭੇਜੇ ਨੇ ਭਾਈ ਰਿੰਕੂ ਦਬੁਰਜੀ ਯੂ ਐਸ ਏ ਤੋਂ ਪੰਜ ਸੌ ਰੁਪਏ ਦਾ ਕਰਦੇ ਆ ਜੱਫੇ ਦਾ। ਬੇਨਤੀ ਹੈ ਰਿੰਕੂ। ਦੀਪ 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 ਗੋਪੀ ਉਹ ਲੱਗ ਜਾ ਟੁੱਟ ਕੇ ਘਰਾਣੇ ਫਿਰ ਪੈ ਜਾ ਪੈਣਾ ਜਾਂ ਫਿਰ ਜਲਾਲਪੁਰੀਆ, ਜਾਂ ਫਿਰ ਵੇਖਣਾ ਮੋਨਾ ਕਮਲੀ, ਜਾਂ ਫਿਰ ਵੇਖਣਾ ਭਨਾਵੇ ਵਾਲਾ। ਪੈਂਦੀ ਰੇਡ ਇੱਕ ਪਾਸੇ ਕਵੀ ਦੇ ਦੀਪ ਕਵੀ।